ਮੋਗਾ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ 23 ਅਪ੍ਰੈਲ ਨੂੰ ਮੋਗਾ ਦੇ ਕਸਬਾ ਅਜੀਤਵਾਲ ਦੇ ਵਿੱਚ ਡਾਕਟਰ ਦੇ ਪਰਿਵਾਰ ਉੱਤੇ ਹਮਲਾ ਕਰਕੇ ਉਸ ਨੂੰ ਲੁੱਟਣ ਵਾਲੇ ਚਾਰ ਦੋਸ਼ੀਆਂ ਚੋਂ ਤਿੰਨ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਚੌਥੇ ਦੋਸ਼ੀ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਤਾਂ ਪੁਲਿਸ ਨੇ ਮੁਲਜ਼ਮਾਂ ਕੋਲੋਂ ਲੁੱਟਿਆ ਗਿਆ 35 ਗ੍ਰਾਮ ਸੋਨਾ, ਇੱਕ ਚੇਨ, ਟੌਪਸ ਬਰਾਮਦ ਕਰ ਲਏ ਨੇ ਅਤੇ ਉਹਨਾਂ ਕੋਲੋਂ ਲੁੱਟ ਦੇ ਲਈ ਦਿਖਾਈ ਗਈ ਖਿਲੌਣਾ ਪਿਸਟਲ ਵੀ ਬਰਾਮਦ ਕਰ ਲਈ ਹੈ। ਉਹਨਾਂ ਦੱਸਿਆ ਹੈ ਕਿ ਚੋਰਾਂ ਦੇ ਗਿਰੋਹ ਦੇ ਚੌਥੇ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ, ਜੋ ਕਿ ਮੋਗਾ ਦਾ ਹੀ ਰਹਿਣ ਵਾਲਾ ਹੈ, ਅਤੇ ਇਹਨਾਂ ਤਿੰਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ। ਤਾਂ ਉੱਥੇ ਹੀ ਮੋਗਾ ਦਾ ਐਸਐਸਪੀ ਵਿਵੇਕਸ਼ੀਲ ਨੇ ਪ੍ਰੈਸ ਕਾਨਫਰੰਸ ਦੌਰਾਨ ਇਹ ਜਾਣਕਾਰੀ ਸਾਂਝੀ ਕੀਤੀ ਹੈ।
ਗਿਆ ਸੀਗਾ। ਇਹਦੀ ਤਫਤੀਸ਼ ਕਰਦੇ ਹੋਏ ਸੀਆਈਏ ਦੀ ਟੀਮ, ਆਪਣੇ ਡੀਐਸਪੀ ਸਾਹਿਬ ਨਿਹਾਲ ਸਿੰਘ ਵਾਲਾ, ਐਸਐਚਓ ਅਜੀਤਵਾਲ, ਐਸਪੀਡੀ ਸਾਹਿਬ ਦੀ ਕਮਾਂਡ ਦੇ ਵਿੱਚ ਇੱਕ ਵੱਖਰੀਆਂ ਵੱਖਰੀਆਂ ਟੀਮਸ ਬਣਾ ਕੇ ਇਹਨਾਂ ਦੇ ਉੱਪਰ ਇਹਨਾਂ ਨੇ ਕੰਮ ਕੀਤਾ ਅਤੇ ਕੰਮ ਕਰਕੇ ਫਾਈਨਲੀ ਜਿਹੜੇ ਹੈਗੇ ਤਿੰਨ ਲੋਕ ਜਿਹੜੇ ਉਸ ਇੰਸੀਡੈਂਟ ਵਿੱਚ ਇਨਵੋਲਵ ਸੀ, ਉਹਨਾਂ ਸਾਰਿਆਂ ਨੂੰ ਅਰੈਸਟ ਕਰ ਲਿਆ, ਜਿਨ੍ਹਾਂ ਵਿੱਚੋਂ ਕਿ ਦੋ ਜਿਹੜੇ ਅਰੈਸਟ ਹੋਏ ਹੈਗੇ ਨੇ, ਅਸ਼ਵਨੀ ਕੁਮਾਰ ਅਤੇ ਰਚਵੰਤ ਸਿੰਘ। ਇਹਨਾਂ ਦੋਨਾਂ ਦਾ ਪੁਰਾਣਾ ਕ੍ਰਿਮੀਨਲ ਹਿਸਟਰੀ ਵੀ ਹੈ ਅਤੇ ਇੱਕ ਜਿਹੜਾ ਹੈਗਾ ਉਹਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ। ਇਸ ਤੋਂ ਇਲਾਵਾ ਇਹਨਾਂ ਦੇ ਕੋਲੋਂ ਜਿਹੜਾ ਇਹਨਾਂ ਨੇ ਉਸ ਟਾਈਮ ਦੇ ਉੱਪਰ ਮੌਕੇ ਦੇ ਉੱਪਰ ਜਿਹੜੀ ਚੋਰੀ ਕੀਤੀ ਸੀ, ਉਹਦੇ ਵਿੱਚ ਇਹਨਾਂ ਦੇ ਕੋਲੋਂ 35 ਗ੍ਰਾਮ ਗੋਲਡ ਜਿਹੜਾ ਹੈਗਾ ਗਹਿਣੇ ਉਹ ਬਰਾਮਦ ਹੋ ਚੁੱਕੇ ਨੇ। ਇਸ ਤੋਂ ਇਲਾਵਾ ਜੋ ਦੋ ਚੂੜੀਆਂ ਜਿਹੜੀਆਂ ਕਿ ਆਰਟੀਫਿਸ਼ੀਅਲ ਸੀਗੀਆਂ, ਉਹ ਬਰਾਮਦ ਹੋ ਚੁੱਕੀ ਹੈ ਅਤੇ ਜਿਹੜੇ ਮੌਕੇ ਦੇ ਵਿੱਚ ਇਸਤੇਮਾਲ ਕੀਤਾ ਗਿਆ ਮੋਟਰਸਾਈਕਲ ਸੀ, ਉਹ ਵੀ ਬਰਾਮਦ ਹੋ ਚੁੱਕਾ ਹੈ ਅਤੇ ਟੋਏ ਪਿਸਟਲ ਜਿਹੜਾ ਇਸਤੇਮਾਲ ਕੀਤਾ ਗਿਆ ਸੀ, ਉਹ ਵੀ ਇਹਨਾਂ ਦੇ ਕੋਲੋਂ ਬਰਾਮਦ ਹੋ ਚੁੱਕਾ ਹੈ।
ਸਰ, ਇਹ ਚਾਰ ਜਣੇ ਸੀਗੇ ਲੁੱਟ ਦੀ ਵਾਰਦਾਤ ਵਿੱਚ?
ਇਹ ਚਾਰ ਜਾਣੇ ਹੈਗੇ ਨੇ, ਚੌਥਾ ਬੰਦਾ ਆਇਡੈਂਟੀਫਾਈਡ ਹੈ ਤੇ ਆਪਾਂ ਜਲਦੀ ਉਹਨੂੰ ਵੀ ਫੜ ਕੇ ਆਪਾਂ ਇਹ ਪੂਰਾ ਕੰਪਲੀਟ ਕਰ ਦਿਆਂਗੇ।
ਸਰ, ਇਹਨਾਂ ਨੇ ਡਾਕਟਰ ਨੂੰ ਕਿਵੇਂ ਆਇਡੈਂਟੀਫਾਈ ਕੀਤਾ ਸੀ?
ਮੈਂ ਹਜੇ ਡਿਸਕਲੋਜ਼ ਨਹੀਂ ਕਰਨਾ ਚਾਹਾਂਗਾ, ਇੱਕ ਵਾਰੀ ਅਰੈਸਟ ਕਰਕੇ ਉਸ ਤੋਂ ਬਾਅਦ ਹੀ।
ਸਰ, ਇਹਨਾਂ ਨੇ ਡਾਕਟਰ ਨੂੰ ਕਿਵੇਂ ਆਇਡੈਂਟੀਫਾਈ ਕੀਤਾ? ਪਹਿਲਾਂ ਜਾਣਦੇ ਸੀ ਇਹਨਾਂ ਨੂੰ?
ਇਹ ਨਹੀਂ, ਇਹ ਪਹਿਲੇ ਨਹੀਂ ਜਾਣਦੇ ਸੀਗੇ, ਪਰ ਇਹਨਾਂ ਦਾ ਇੱਕ ਦੋਸਤ ਹੈਗਾ ਜਿਹਦੇ ਬਾਰੇ ਦੱਸ ਰਹੇ ਹੈਗੇ ਨੇ ਵੀ ਉਹ ਇਹਨਾਂ ਦੇ ਕੋਲ ਡਾਕਟਰ ਕੋਲ ਜਾਂਦਾ ਸੀਗਾ ਔਰ ਉਹਨੇ ਇਹਨਾਂ ਨੂੰ ਦੱਸਿਆ ਸੀ ਵੀ ਡਾਕਟਰ ਦੇ ਕੋਲ ਇੱਦਾਂ ਜਿਹੜੇ ਹੈਗੇ ਉਹਦੇ ਘਰ ਦੇ ਵਿੱਚ ਦੋ ਹੀ ਲੋਕ ਹੁੰਦੇ ਨੇ ਅਤੇ ਜੇ ਤੁਸੀਂ ਇੱਦਾਂ ਕਰੋ ਤਾਂ ਤੁਹਾਨੂੰ ਕਾਫੀ ਕੁਛ ਉਹਦੇ ਘਰੋਂ ਮਿਲ ਸਕਦਾ ਹੈਗਾ। ਅਤੇ ਇਹਨਾਂ ਨੇ ਜਿਸ ਦਿਨ ਇਹ ਇੰਸੀਡੈਂਟ ਹੁੰਦਾ, ਉਸ ਤੋਂ 2 ਦਿਨ ਪਹਿਲਾਂ ਵੀ ਇਹ ਸਵੇਰੇ ਇੱਦਾਂ ਹੀ ਡਾਕਟਰ ਦੇ ਘਰ ਗਏ ਸੀ ਰੇਕੀ ਕਰਨ ਦੇ ਲਈ। ਉਸ ਟਾਈਮ ਵੀ ਡਾਕਟਰ ਸਾਹਿਬ ਤੋਂ ਉਹਨਾਂ ਨੇ ਦਰਵਾਜ਼ਾ ਖੁਲਵਾ ਕੇ ਘਰ ਦੇ ਅੰਦਰ ਗਏ, ਸ਼ਾਮ ਮਤਲਬ ਉੱਥੇ ਜਾ ਕੇ ਇਹਨਾਂ ਨੇ ਦਵਾਈ ਲੈ ਕੇ ਵਾਪਸ ਆਏ ਹੈਗੇ ਆ। ਤਾਂ ਇਹਨਾਂ ਨੇ ਪਹਿਲੇ ਹੀ 2 ਦਿਨ ਪਹਿਲਾਂ ਇਹਨਾਂ ਨੇ ਰੇਕੀ ਵੀ ਕੀਤੀ ਸੀ ਆਪਣੇ ਜਿਹੜੇ ਡਾਕਟਰ ਹੈਗੇ ਜਿਨ੍ਹਾਂ ਦੇ ਘਰ ਦੇ ਵਿੱਚੋਂ ਇਹ ਚੋਰੀ ਹੋਈ ਹੈ।
ਇਹ ਰਹਿਣ ਵਾਲੇ ਕਿੱਥੋਂ ਦੇ ਨੇ?
ਇਹ ਰਹਿਣ ਵਾਲੇ ਮੋਗਾ ਦੇ ਹੈਗੇ ਨੇ।
ਸਰ, ਦੱਸਣ ਵਾਲਾ ਮਾਸਟਰਮਾਈਂਡ ਪਕੜਿਆ ਗਿਆ ਜਾਂ ਨਹੀਂ?
ਦੱਸਣ ਵਾਲਾ ਮਾਸਟਰਮਾਈਂਡ ਹਜੇ ਨਹੀਂ ਫੜਿਆ ਗਿਆ ਹੈਗਾ, ਆਪਾਂ ਜਲਦੀ ਉਹਨੂੰ ਵੀ ਫੜ ਕੇ ਆਪਾਂ ਕਾਰਵਾਈ ਪੂਰੀ ਕਰਾਂਗੇ। ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਅਸੀਂ ਇਹਨਾਂ ਦੀ ਰਿਮਾਂਡ ਲੈ ਕੇ ਜਿਹੜਾ ਇਹਨਾਂ ਦੀ ਬੈਕਵਰਡ ਫਾਰਵਰਡ ਲਿੰਕੇਜਸ ਉਹ ਸਾਰੀ ਕੰਪਲੀਟ ਕਰ ਦਿਆਂਗੇ।
सर, पहले भी कोई वारदात की है इन लोगों ने?
ਇਹਨਾਂ ਵਿੱਚੋਂ ਦੋ ਜਿਹੜੇ ਹੈਗੇ ਨੇ ਅਕਿਊਜ਼ਡ ਹੈਗੇ ਨੇ, ਉਹਨਾਂ ਵਿੱਚੋਂ ਇੱਕ ਅਕਿਊਜ਼ਡ ਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਕਾਫੀ ਜ਼ਿਆਦਾ ਹੈਗੀ, ਤਿੰਨ ਪਰਚੇ ਉਹਦੇ ਉੱਪਰ। ਦੂਸਰਾ ਜਿਹੜਾ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਰਚਵੰਤ ਸਿੰਘ ਹੈਗਾ, ਉਹਦੇ ਉੱਪਰ ਵੀ ਪੁਰਾਣੇ ਚੋਰੀ ਦੇ ਪਰਚੇ ਹੈਗੇ।
ਸਰ, ਇਹ ਮੋਟਰਸਾਈਕਲ ਜਿਹੜਾ ਵਰਤਿਆ
ਸਰ, ਡਾਕਟਰ ਵਾਰਦਾਤ ਵਾਲੇ ਦਿਨ ਡਾਕਟਰ ਨੇ ਸੋਨਾ ਦੱਸਿਆ ਸੀਗਾ ਚੋਰੀ ਹੋਇਆ, ਅੱਜ ਜਦੋਂ ਤਫਤੀਸ਼ 'ਚ ਸਾਹਮਣੇ ਆਇਆ ਵੀ ਉਹ ਆਰਟੀਫਿਸ਼ਲ ਨਿਕਲਿਆ।
ਨਹੀਂ, ਦੋ ਦੋ ਗਹਿਣੇ ਹੈਗੇ ਨੇ ਇਹਦੇ ਵਿੱਚ। ਆਪ ਜੀ ਦੇਖਣਗੇ ਜਿਹੜੇ ਟੋਪਸ ਹੈਗੇ ਨੇ ਤੇ ਉਹ ਆਪਣੇ ਓਰੀਜਨਲ ਹੈ ਅਤੇ ਜਿਹੜਾ ਬਾਕੀ ਜਿਹੜੀ ਚੂੜੀਆਂ ਹੈਗੀਆਂ, ਉਹ ਜਿਹੜੀਆਂ ਹੈਗੀਆਂ ਉਹ ਆਰਟੀਫਿਸ਼ੀਅਲ।
ਸਰ, ਮੋਟਰਸਾਈਕਲ ਜਿਹੜਾ ਵਾਰਦਾਤ ਦੇ ਵਿੱਚ ਇਸਤੇਮਾਲ ਹੋਇਆ, ਉਹ ਚੋਰੀ ਦਾ ਜਾਂ ਇਹਨਾਂ ਦਾ ਆਪਣਾ?
ਆਪਾਂ ਹਜੇ ਵੈਰੀਫਾਈ ਕਰ ਰਹੇ ਹਾਂ।